ਇਹ ਨੇ ਜੀ ਦੋ ਟਰੈਕਟਰ ਜਿਹੜੇ ਮੁਕੇਰੀਆਂ ਤੋਂ ਪਹੁੰਚੇ ਨੇ। ਇੱਕ ਸਤਿ ਸ੍ਰੀ ਅਕਾਲ। ਔਰ ਇੱਕ ਦੇ ਵਿੱਚ ਸੁੱਕੀ ਰਸਦ ਪਾਣੀ ਹੈ ਔਰ ਆਹ ਦੂਸਰੇ ਟਰੈਕਟਰ ਦੇ ਵਿੱਚ ਚਾਰਾ ਆ, ਤੂੜੀ ਆ, ਜੋ ਕਿ ਡੰਗਰਾਂ ਵਾਸਤੇ ਲੈ ਕੇ ਆਏ ਨੇ ਇਹ ਵੀਰ ਮੁਕੇਰੀਆਂ ਤੋਂ। ਇਸ ਵੇਲੇ ਇਹ ਖਲੋਤੇ ਆ ਜੀ ਨੀਅਰ ਅਸੀਂ ਗੱਗੋਮਾਹਲ। ਇੱਥੇ ਦਸੂਹਾ ਮੁਕੇਰੀਆਂ ਤੋਂ ਆਪਣਾ ਇੱਕ ਫਾਊਂਡੇਸ਼ਨ ਪਹੁੰਚੀ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਕੋਲ ਫਾਊਂਡੇਸ਼ਨ ਦਾ ਨਾਮ ਜਾਣਾਂਗੇ ਔਰ ਇਹ ਕੀ ਕੀ ਰਸਦ ਲੈ ਕੇ ਆਏ ਆ, ਸਾਡੇ ਸਾਹਮਣੇ ਇਹਨਾਂ ਡਿਸਟ੍ਰੀਬਿਊਟ ਵੀ ਕੀਤਾ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਜੀ ਹਰਸ਼ਰੂਪ ਸਿੰਘ ਜੀ।
ਹਰਸ਼ਰੂਪ ਸਿੰਘ। ਤੇ ਸਰ, ਤੁਸੀਂ ਕਿੱਥੋਂ ਆਏ ਹੋ?
ਅਸੀਂ ਦਸੂਹੇ ਤੋਂ ਆਏ ਜੀ।
ਦਸੂਹਾ ਤੋਂ।
ਹਾਂਜੀ।
ਤੇ ਸਰ, ਕਿਵੇਂ ਪਤਾ ਲੱਗਾ, ਸੋਸ਼ਲ ਮੀਡੀਆ ਤੋਂ ਜਾਂ ਆਪਣੇ ਲੋਕਲ ਖਬਰਾਂ ਤੋਂ?
ਸਾਡੇ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਾ, ਇੱਥੇ ਰਿਸ਼ਤੇਦਾਰ ਵੀ ਹੈਗੇ ਸੀਗੇ ਜੀ, ਉਹਨਾਂ ਨੇ ਵੀ ਦੱਸਿਆ ਸਾਨੂੰ। ਅੱਛਾ। ਕਿ ਇੱਥੇ ਜੋ ਵੀ ਜ਼ਰੂਰਤ ਦਾ ਸਮਾਨ ਹੈ।
ਤੇ ਅੱਜ ਚੱਲੇ ਤੁਸੀਂ?
ਸਾਨੂੰ ਹੋ ਗਏ ਜੀ ਹਫ਼ਤਾ ਕੁ। ਅਸੀਂ ਹਰ ਇੱਕ ਦਿਨ ਛੱਡ ਕੇ ਇੱਕ ਦਿਨ ਆਈਦਾ ਜੀ।
ਹਫ਼ਤਾ ਹੋ ਗਿਆ? ਇੱਕ ਦਿਨ ਛੱਡ ਕੇ ਇੱਕ ਦਿਨ ਆ ਰਹੇ ਹੋ। ਤੇ ਭਾਜੀ, ਮਾਹੌਲ ਕਿਵੇਂ ਦਾ ਲੱਗਾ ਤੇ ਹੁਣ ਕੋਈ ਫਰਕ ਲੱਗਾ?
ਅੱਗੇ ਨਾਲੋਂ ਕਾਫੀ ਪਾਣੀ ਘਟਿਆ ਜੀ, ਪਰ ਕਹਿ ਸਕਦੇ ਲੋਕਾਂ ਦਾ ਵਾਹਵਾ ਨੁਕਸਾਨ ਹੋਇਆ ਜੀ, ਫਸਲਾਂ ਬਰਬਾਦ ਹੋ ਗਈਆਂ ਲੋਕਾਂ ਦੀਆਂ।
ਤੇ ਆਪਣੀ ਫਾਊਂਡੇਸ਼ਨ ਦਾ ਨਾਮ ਜਰਾ ਦੱਸਿਓ ਸਾਡੇ ਦਰਸ਼ਕਾਂ ਨੂੰ।
ਘਰਾਂ 'ਚ ਪਾਣੀ ਸਾਡੀ ਫਾਊਂਡੇਸ਼ਨ ਦਾ ਨਾਂ ਹੈ ਸਿੱਖ ਯੂਥ ਸੇਵਾ ਫਾਊਂਡੇਸ਼ਨ।
ਤੇ ਕਿੰਨੇ ਚਿਰ ਤੋਂ ਸਥਾਪਿਤ ਆ?
ਇਹ ਅਸੀਂ ਹੁਣੇ ਜੀ ਫਲੱਡ 'ਚ ਹੀ ਸਟਾਰਟ ਕਰ ਰਹੇ ਹਾਂ, ਜਿੱਦਾਂ ਆਪਣੇ ਫਰੈਂਡ ਸਰਕਲ ਜਾਂ ਰਿਸ਼ਤੇਦਾਰ ਮਿਲ ਕੇ ਕਰ ਰਹੇ ਹਾਂ ਜੀ।
ਅੱਛਾ, ਤੁਹਾਡਾ ਯੂਥ ਔਰ ਜੋ ਫਰੈਂਡ ਸਰਕਲ ਆ, ਤੁਸੀਂ ਉਹਦੇ ਆਪਣਾ ਜੋ ਵੀ ਸਮਾਨ ਡਿਸਟ੍ਰੀਬਿਊਟ ਆਪਣੇ
ਹਾਂਜੀ, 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 ਹਾਂਜੀ।
ਠੀਕ ਹੈ। ਤੇ ਸਰ, ਬ੍ਰਦਰ, ਤੁਸੀਂ ਕੀ ਕੀ ਇਸ ਵੇਲੇ ਲੈ ਕੇ ਆਏ ਹੋ?
ਸਾਡੇ ਕੋਲ ਇਸ ਟਾਈਮ ਜੀ ਪਾਣੀ ਹੈ ਜੀ, ਮੇਨ ਇੱਥੇ ਨੀਡ ਸੀਗੀ ਮੈਡੀਕਲ ਕਿੱਟਾਂ ਦੀ ਜੀ। ਅਸੀਂ ਮੈਡੀਕਲ ਦਾ ਸਮਾਨ ਲੈ ਕੇ ਆਈਦਾ, ਸਕਿਨ ਲਈ ਕੋਈ ਦਵਾਈਆਂ ਹੋ ਗਈਆਂ, ਬੁਖਾਰ, ਉਲਟੀਆਂ, ਉੱਦਾਂ ਦੀ ਹੈ ਜੀ।
ਠੀਕ ਹੈ।
ਤੂੜੀ ਦੀ ਹੈ। ਹਾਂਜੀ, ਨਾਲ ਸੀਗਾ ਪਸ਼ੂਆਂ ਦਾ ਜੀ, ਤੂੜੀ ਦਾ ਲੈ ਕੇ ਆਏ ਜੀ।
ਤੂੜੀ ਵੀ ਲੈ ਕੇ ਆਏ ਹੋ।
ਹਾਂਜੀ।
ਤੇ ਵੀਰ, ਇੱਕ ਦਿਨ ਛੱਡ ਕੇ ਇੱਕ ਦਿਨ ਆ ਰਹੇ ਹੋ। ਅੱਜ ਕਿੰਨਵਾਂ ਫੇਰਾ?
ਸਾਡਾ ਅੱਜ ਤੀਜਾ ਫੇਰਾ ਜੀ। ਅੱਛਾ। ਇੱਕ ਦਿਨ ਅਸੀਂ ਆਪਣੇ ਏਰੀਆ 'ਚ ਵੀ, ਸਾਡੇ ਵੀ ਆਏ ਨੇ ਟਾਂਡੇ ਮੁਕੇਰੀਆਂ ਵੱਲ, ਉੱਧਰ ਵੀ ਜਾਂਦੇ ਹਾਂ।
ਅੱਛਾ ਜੀ। ਤੇ ਜਿਹੜੀ ਮੈਡੀਸਿਨ ਹੈ, ਇਹਦੇ ਵਿੱਚ ਕੀ ਕੀ ਆ?
ਇਹ 'ਚ ਸਾਡੇ ਕੋਲ ਬੁਖਾਰ ਦੀ ਹੈ ਜੀ, ਇੱਕ ਆਪਾਂ ਓਡੋਮੋਸ ਲੈ ਕੇ ਆ ਰਹੇ ਜੀ, ਮੱਛਰ ਦਾ ਬਹੁਤ ਇੱਥੇ ਪ੍ਰੋਬਲਮ ਆ ਰਹੀ ਹੈ। ਸਕਿਨ ਲਈ ਟਿਊਬ ਹੈ ਜੀ, ਜਿੱਦਾਂ ਐਲਰਜੀ ਹੋ ਜਾਂਦੀ ਜਾਂ ਕਿਸੇ ਦੇ ਪੈਰ ਪੂਰ ਗਲ ਜਾਂਦੇ ਨੇ।
ਠੀਕ ਹੈ।
ਬਾਕੀ ਸਿਰ ਦਰਦ, ਉਲਟੀਆਂ ਦੀ ਦਵਾਈ ਹੈ।
ਠੀਕ ਹੈ। ਹੋਰ ਕੋਈ ਮੈਸੇਜ ਦੇਣਾ ਚਾਹੋਗੇ ਸਾਡੀਆਂ ਸੰਗਤਾਂ ਨੂੰ ਜਾਂ ਹੋਰ ਵੀਰਾਂ ਨੂੰ ਜਿਹੜੇ ਆ ਰਹੇ ਆ ਇੱਥੇ?
ਬਿਲਕੁਲ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਜੀ। ਮਾੜਾ ਟਾਈਮ ਆਇਆ ਪੰਜਾਬ ਤੇ, ਸਾਰਿਆਂ ਨੂੰ ਇਕੱਠੇ ਹੋ ਕੇ ਆਉਣਾ ਚਾਹੀਦਾ। ਅਸੀਂ ਦੇਖ ਰਹੇ ਸੀ ਅੱਜ ਬਾਹਰਲੀਆਂ ਸਟੇਟਾਂ ਤੋਂ ਕਾਫੀ ਟਰਾਲੀ ਆਈ ਹੋਈ ਸੀਗੀ, ਸਾਰੇ ਲੋਕ ਇਕੱਠੇ ਹੋ ਰਹੇ ਨੇ ਹੁਣ ਹੌਲੀ ਹੌਲੀ।
ਹਾਂਜੀ, ਉਹਨਾਂ ਦਾ ਆਉਣਾ ਬਣਦਾ ਵੀ ਸੀਗਾ, ਪੰਜਾਬ
ਬਿਲਕੁਲ ਜੀ, ਅਸੀਂ ਹਰ ਥਾਂ ਜਾਈਦਾ ਤੇ ਉਹਨਾਂ ਦਾ ਵੀ ਬਣਦਾ ਸੀਗਾ ਜੀ ਆਉਣਾ।
ਹਾਂ, ਕਿਉਂਕਿ ਪੰਜਾਬ ਜਦੋਂ ਵੀ ਮੁਸੀਬਤ ਆਉਂਦੀ, ਹਰ ਥਾਂ ਖੜਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਜੀ, ਇਸ ਵੇਲੇ ਖੜੇ ਆ ਅਸੀਂ ਨੀਅਰ ਗੱਗੋਮਾਹਲ। ਸਾਡੇ ਨਾਲ ਇੱਥੇ ਵੀਰ ਪਹੁੰਚੇ ਨੇ, ਦੋ ਟਰਾਲੀਆਂ ਨੇ, ਸਿੱਖ ਯੂਥ ਸੇਵਾ ਫਾਊਂਡੇਸ਼ਨ, ਜੋ ਕਿ ਇੱਥੇ ਦਸੂਹੇ ਮੁਕੇਰੀਆਂ ਤੋਂ ਪਹੁੰਚੇ ਆ। ਅਸੀਂ ਦਿਲੋਂ ਧੰਨਵਾਦੀ ਹਾਂ ਅਜਨਾਲਾ ਵਾਸੀ ਔਰ ਸਮੂਹ ਇਲਾਕਾ ਵਾਸੀ ਕਿ ਆਪਣਾ ਰਸਦ ਪਾਣੀ ਵੰਡਣ ਵਾਸਤੇ ਪਹੁੰਚੇ ਨੇ ਔਰ ਪਾਣੀ ਲੈ ਕੇ ਆਏ ਨੇ ਔਰ ਡਰਾਈ ਫਰੂਟ ਆ, ਬਿਸਕਿਟ ਵਗੈਰਾ ਨੇ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਇਹ ਕਿੱਥੋਂ ਆਏ ਨੇ।
ਮੈਡੀਸਿਨ।
ਔਰ ਪਲੱਸ ਮੈਡੀਸਿਨ।
ਮੈਡੀਕਲ ਕਿੱਟਾਂ।
ਉਹ ਬਹੁਤ ਤੁਸੀਂ ਤੁਹਾਡੇ ਨਾਲ ਪ੍ਰੋਪਰ ਗੱਲ ਕਰਦੇ ਆ ਕਿ ਤੁਹਾਨੂੰ।
ਲੈਣਾ ਲੈਣਾ ਕਾਲੀ ਕਰਵਾ ਮੁੰਡਿਆਂ ਨੂੰ।
ਬਾਬਾ ਜੀ, ਪੇਟੀ ਫੜਿਆ, ਪੇਟੀ।
ਜੇ ਕਿਸੇ ਨੂੰ ਮੈਡੀਸਿਨ ਦੀ ਲੋੜ ਹੈ ਤੇ ਕਿੱਟ ਆ ਲੈ ਲਓ। ਮੈਡੀਸਿਨ ਦੀ ਵੀਰ ਕਿਸੇ ਨੂੰ ਲੋੜ ਹੈ।